Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਮਹਿਲ ਕਲਾਂ, ਜਿੱਥੇ ਕਿ ਅੱਜ ਪੰਦਰਾਂ ਅਗਸਤ ਜਿਹੜਾ ਅ, ਤਿਉਹਾਰ ਮਨਾਇਆ ਗਿਆ। ਸਾਡੇ ਨਾਲ ਅ, ਬੱਚੇ ਮੌਜੂਦ ਹੈ ਜਿਨ੍ਹਾਂ ਦੀ ਬਹੁਤ ਵਧੀਆ ਕੋਰੀਓਗ੍ਰਾਫੀ ਰਹੀ ਆ। ਗੱਲਬਾਤ ਕਰਦੇ ਹਾਂ ਉਹਨਾਂ ਦਾ ਕੀ ਕਹਿਣਾ। ਹਾਂਜੀ ਮੈਮ, ਕੀ ਕਹਿਣਾ ਚਾਹੋਗੇ? ਤੁਹਾਡੇ ਬੱਚੇ ਦੀ ਬਹੁਤ ਵਧੀਆ ਪਰਫਾਰਮੈਂਸ ਰਹੀ ਹੈ ਜੀ।
ਹਾਂਜੀ ਹਾਂ, ਅਸੀਂ ਮਾਲਵਾ ਕਾਲਜ ਆਫ ਨਰਸਿੰਗ ਤੋਂ ਆ, ਬੱਚੇ ਅਸੀਂ ਇਕੱਠੇ ਕਰੇ ਨੇ, ਠੀਕ ਹੈ। ਅਸੀਂ ਮਾਲਵਾ ਕਾਲਜ ਤੋਂ ਹੈ। ਸਾਡੇ ਸਰ ਨੇ, ਡਾਇਰੈਕਟਰ ਸਰ ਨੇ ਮਿਸਟਰ ਸੁਸ਼ੀਲ ਕੁਮਾਰ ਬਾਂਸਲ, ਉਹਨਾਂ ਨੇ ਸਾਨੂੰ ਮਤਲਬ ਬਹੁਤ ਹੀ ਜ਼ਿਆਦਾ ਐਪਰੀਸ਼ੀਏਟ ਕਰਿਆ। ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਜਾਓ। ਜੇ ਉਹਨਾਂ ਨੇ ਸਾਨੂੰ ਭੇਜਿਆ ਸੀ ਤਾਂ ਹੀ ਆਏ ਨੇ। ਸਾਡੇ ਬੱਚਿਆਂ ਨੇ ਬਹੁਤ ਬਹੁਤ ਮਿਹਨਤ ਕੀਤੀ ਹੈ। ਲਗਾਤਾਰ ਹਫਤਾ ਹੋ ਗਿਆ ਇਹਨਾਂ ਨੂੰ, ਦੋ ਹਫਤੇ ਹੋ ਗਏ ਮਿਹਨਤ ਕਰਦਿਆਂ ਨੂੰ, ਅਤੇ ਸਾਨੂੰ ਫਸਟ ਟਰੋਫੀ ਮਿਲੀ ਹੈ। ਸਾਨੂੰ ਬਹੁਤ ਖੁਸ਼ੀ ਹੈ। ਇਕੱਲੇ ਇਕੱਲੇ ਬੱਚੇ ਨੇ ਬਹੁਤ ਮਿਹਨਤ ਕੀਤੀ ਹੈ।
ਤੁਹਾਡੇ ਵੱਲੋਂ ਜਿਹੜੇ ਬੱਚਿਆਂ ਵੱਲੋਂ ਕੰਟੈਕਟ ਚੁਣਿਆ ਗਿਆ ਨਸ਼ਾ ਪ੍ਰਤੀ ਹੈ ਨਾ, ਮਤਲਬ ਅੱਜ ਛੇਵਾਂ ਦਰਿਆ ਜਿਹੜਾ ਪੰਜਾਬ ਦੇ ਵਿੱਚ ਵਗਿਆ ਨਸ਼ਿਆਂ ਦਾ, ਹਰ ਦੋ ਘਰ ਛੱਡ ਕੇ ਤੀਜੇ ਘਰ ਚਿੱਟਾ ਹਨਾ।
ਹਾਂਜੀ ਹਾਂ। ਹਾਂਜੀ, ਅਸੀਂ ਇਸ ਕਰਕੇ ਹੀ ਇਹ ਟੋਪਿਕ ਹੈ ਜਿਹੜਾ ਚੂਜ਼ ਕੀਤਾ। ਘਰ ਘਰ ਤੁਸੀਂ ਦੇਖ ਰਹੇ ਹੋ ਵੀ ਨਸ਼ਾ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਮਤਲਬ ਬੱਚੇ ਖਤਮ ਹੋ ਰਹੇ ਨੇ। ਆਪਣੇ ਬੱਚੇ ਬੋਆਏਜ਼ ਨੇ ਜਿਹੜੇ, ਗਰਲਜ਼ ਵੀ ਨੇ ਈਵਨ ਕਿ ਬਹੁਤ ਹੀ ਜ਼ਿਆਦਾ ਖਰਾਬ ਮਾਹੌਲ ਹੋ ਰੱਖਿਆ। ਉਹਨੂੰ ਮੁੱਖ ਦੇਖਦੇ ਹੋਏ ਅਸੀਂ ਇਹ ਟੋਪਿਕ ਚੂਜ਼ ਕੀਤਾ ਸੀ, ਨਸ਼ਿਆਂ 'ਤੇ ਅਸੀਂ ਕਰਿਆ।
ਚਲੋ ਇਹ ਤਾਂ ਇੱਕ ਕਲਪਨਾ ਸੀ, ਅਸਲ ਵਿੱਚ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਅੱਜ ਜਿਹੜੀ ਪੀੜ੍ਹੀ ਹੈ ਮਤ ਦਿਨੋਂ ਦਿਨ ਖਤਮ ਹੋ ਰਹੀ ਹੈ ਨਸ਼ਾ ਪ੍ਰਤੀ ਜੀ?
ਹਾਂਜੀ। ਹਾਂਜੀ, ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਮਤਲਬ ਨਸ਼ਿਆਂ ਪਿੱਛੇ ਨਾ ਲੱਗੋ, ਕੋਈ ਵੀ ਨਾ ਲੱਗੇ, ਚਾਹੇ ਉਹ ਕੋਈ ਵੀ ਹੈ, ਠੀਕ ਹੈ। ਜਦੋਂ ਘਰ 'ਚ ਲੜਾਈਆਂ ਹੋ ਜਾਂਦੀਆਂ ਨੇ, ਆਟੋਮੈਟਿਕਲੀ ਮਾਹੌਲ ਇਹੋ ਜਿਹਾ ਬਣ ਜਾਂਦਾ ਕਿ ਬੱਚਾ ਗਲਤ ਜਗ੍ਹਾ 'ਤੇ ਚਲਾ ਜਾਂਦਾ। ਸੋ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਆਪਣੀ ਪੜ੍ਹਾਈ ਵੱਲ ਧਿਆਨ ਦਿਓ, ਆਪਣਾ ਫਿਊਚਰ ਦੇਖੋ, ਆਪਣੇ ਪੇਰੈਂਟਸ ਵੱਲ ਦੇਖੋ, ਹੈ ਨਾ। ਉਹਨਾਂ ਨੇ ਮਤਲਬ ਤੁਹਾਨੂੰ ਵੱਡਾ ਕੀਤਾ, ਪੜ੍ਹਾਇਆ ਲਿਖਾਇਆ, ਤਾਂ ਮਤਲਬ ਉਹਨਾਂ ਨੂੰ ਦੇਖੋ ਅਤੇ ਨਸ਼ਿਆਂ ਵੱਲ ਨਾ ਜਾਓ।
ਕਿਤੇ ਨਾ ਕਿਤੇ ਜਾ ਕੇ ਸਾਡੀਆਂ ਸਰਕਾਰਾਂ ਨੂੰ ਵੀ ਦੋਸ਼ੀ ਮੰਨਿਆ ਜਾਂਦਾ ਕਿ ਬੱਚਿਆਂ ਨੇ ਇੰਨੀ ਜ਼ਿਆਦਾ ਪੜ੍ਹਾਈ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਚੰਗੀ ਜੋਬ ਨਹੀਂ ਮਿਲਦੀ, ਜੋ ਉਹਨਾਂ ਨੇ ਡ੍ਰੀਮ ਦੇਖੇ ਨੇ ਉਹਦੇ ਪ੍ਰਤੀ ਉਹਨਾਂ ਦਾ ਨਿਸ਼ਾਨਾ ਉਹ ਨਹੀਂ ਲੱਗਦਾ ਹਨਾ, ਤਾਂ ਉਹਦੇ ਪ੍ਰਤੀ ਜਿਹੜੇ ਜਦ ਉਹ ਜਾ ਕੇ ਆਮ ਕੰਮ ਕਰਦੇ ਨੇ ਤਾਂ ਉਹਨਾਂ ਨੂੰ ਇੱਕ ਨਿਸ਼ਾਨੇਬਾਜ਼, ਇੱਕ ਤਾਅਨੇਬਾਜ਼ ਦੇਖਿਆ ਜਾਂਦਾ।
ਬਿਲਕੁਲ। ਓਬਵੀਅਸਲੀ ਜਦੋਂ ਬੱਚੇ ਪੜ੍ਹਦੇ ਹੈ, ਜੋਬ ਨਹੀਂ ਮਿਲਦੀ, ਫਿਰ ਅਗਲਾ ਟੈਨਸ਼ਨ 'ਚ ਕਿੱਧਰ ਜਾਊਗਾ, ਹੈ ਨਾ? ਤਾਂ ਉਹਨਾਂ ਨੂੰ ਸਰਕਾਰ ਨੂੰ ਵੀ ਦੇਖਣਾ ਚਾਹੀਦਾ ਵੀ ਬੱਚੇ ਇੰਨੇ ਪੜ੍ਹ ਰਹੇ, ਇੰਨੀ ਡਿਗਰੀਆਂ ਲੈ ਰਹੇ ਨੇ, ਵੀ ਤੁਸੀਂ ਇਕੱਲੇ ਇਕੱਲੇ ਬੱਚੇ ਨੂੰ ਮਤਲਬ ਜਿਨ੍ਹਾਂ ਦੇ ਪਰਸੈਂਟੇਜ ਹੈ ਉਹਨੂੰ ਦੇਖੋ, ਹੈ ਨਾ, ਸਾਰਿਆਂ ਦੀ ਮਿਹਨਤ ਦੇਖੋ, ਰੰਗ ਲਾਓ। ਇਹੀ ਮੈਸੇਜ ਆ ਸਰਕਾਰ ਨੂੰ ਵੀ ਵੀ ਪੰਜਾਬ ਨੂੰ ਵੀ ਅੱਗੇ ਵਧਾਓ ਬਾਹਰ, ਤਾਂ ਜੋ ਬੱਚੇ ਬਾਹਰ ਨਾ ਜਾਣ, ਇੱਥੇ ਹੀ ਵਧੀਆ ਮਾਹੌਲ ਬਣੇ, ਸਭ ਕੁਛ ਵਧੀਆ ਰਹੇ। ਤਾਂ।
ਸਾਡੇ ਨਾਲ ਸਟੂਡੈਂਟ ਵੀ ਮੌਜੂਦ ਨੇ ਜਿਨ੍ਹਾਂ ਨੇ ਕਿਰਦਾਰ ਨਿਭਾਇਆ, ਕਾਫੀ ਵਧੀਆ ਕਿਰਦਾਰ ਹੈ ਉਹਨਾਂ ਦਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਇਹਨਾਂ ਦਾ ਕਰੈਕਟਰ ਸੀ ਮਾਂ ਦਾ, ਬਹੁਤ ਵਧੀਆ, ਜਿਨ੍ਹਾਂ ਨੇ ਕਿ ਲੋਕਾਂ ਨੂੰ ਹਲੂਣ ਕੇ ਰੱਖ ਦਿੱਤਾ ਕਿ ਲਾਸਟ 'ਤੇ ਆ ਕੇ ਨਸ਼ੇ ਦੇ ਨਾਲ ਉਹਨਾਂ ਦੇ ਬੇਟੇ ਦੀ ਮੌਤ ਹੁੰਦੀ ਹੈ। ਗੱਲ ਕਰਦੇ ਹਾਂ ਕਿ ਇਹਨਾਂ ਦਾ ਵੀ ਕੀ ਕਹਿਣਾ। ਹਾਂਜੀ,
ਹਾਂਜੀ, ਅਸੀਂ ਮਾਲਵਾ ਕਾਲਜ ਆਫ ਨਰਸਿੰਗ ਦੇ ਵਿਦਿਆਰਥੀ ਹਾਂ ਅਤੇ ਸਾਡੇ ਜਿਹੜੇ ਐਮ ਡੀ ਸਰ ਨੇ ਸੁਸ਼ੀਲ ਬਾਂਸਲ, ਉਹ ਸਾਨੂੰ ਇੰਨੇ ਕੁ ਜ਼ਿਆਦਾ ਮੋਟੀਵੇਟ ਕਰਦੇ ਆ ਕਿ ਤੁਸੀਂ ਆਪਣਾ ਪੜ੍ਹੋ, ਆਪਣਾ ਫਿਊਚਰ ਸਵਾਰੋ ਅਤੇ ਆਪਣੇ ਚੰਗੇ ਭਵਿੱਖ ਲਈ ਵਧੀਆ ਸਟੱਡੀ ਕਰੋ। ਅਤੇ ਸਾਨੂੰ ਜਦੋਂ ਵੀ ਆਉਂਦੇ ਆ ਸਰ ਕਾਲਜ 'ਚ, ਕੋਈ ਨਾ ਕੋਈ ਲੈਕਚਰ ਦੇ ਕੇ ਜਾਂਦੇ ਆ, ਨਸ਼ਿਆਂ ਵਿਰੁੱਧ ਹੋ ਗਿਆ ਜਾਂ ਕੋਈ ਸਟੱਡੀ ਰਿਲੇਟਡ ਹੋ ਗਿਆ, ਕੁਛ ਵੀ ਹੋ ਗਿਆ, ਸਾਨੂੰ ਬਹੁਤ ਵਧੀਆ ਸਮਝਾ ਕੇ ਜਾਂਦੇ। ਅਤੇ ਜੇ ਐਜ਼ ਏ ਮਦਰ ਗੱਲ ਕਰੀਏ ਅਸੀਂ ਕਿ ਮ ਮਤਲਬ ਬੱਚਿਆਂ ਨੂੰ ਆਪਣੇ ਮਾਂ ਬਾਪ ਬਾਰੇ ਸੋਚਣਾ ਚਾਹੀਦਾ। ਅਗਰ ਉਹ ਨਸ਼ਿਆਂ ਵਾਲੇ ਰਾਹ 'ਚ ਪੈ ਰਿਹਾ ਤਾਂ ਮਾਂ ਬਾਪ ਦਾ ਹੱਕ ਬਣਦਾ ਕਿ ਉਹਨੂੰ ਰੋਕਣ ਦਾ। ਚਲੋ ਮਾਂ ਬਾਪ ਦਾ ਹਰੇਕ ਰੋਕਦਾ ਹੀ ਰੋਕਦਾ, ਬਟ ਬੱਚਿਆਂ ਦਾ ਵੀ ਇਹ ਬਣਦਾ ਕਿ ਸਾਡੇ ਲਈ ਮਾਂ ਬਾਪ ਨੇ ਕੀ ਕੁਛ ਨਹੀਂ ਕੀਤਾ ਹੈਗਾ, ਅਤੇ ਇਹ ਸੋਚਣ ਅਤੇ ਬੱਚੇ ਆਪਣਾ ਭਵਿੱਖ ਸਵਾਰਨ ਅਤੇ ਆਪਣੀ ਜ਼ਿੰਦਗੀ ਵਧੀਆ ਬਣਾਉਣ, ਆਉਣ ਵਾਲੇ ਫਿਊਚਰ 'ਚ ਆਪਣੇ ਸੋਚਣ, ਆਪਦੇ ਬਾਰੇ ਸੋਚਣ, ਆਪਣੀ ਵਧੀਆ ਸਟੱਡੀ ਕਰਨ। ਅਤੇ ਇਹੀ ਮੈਸੇਜ ਆ ਕਿ ਨਸ਼ਿਆਂ ਦੇ ਨਾ ਰਾਹ ਨਾ ਪਵੋ, ਇਹ ਵਧੀਆ ਰਾਹ ਨਹੀਂ ਹੈਗਾ, ਇਹ ਜ਼ਿੰਦਗੀ ਬਰਬਾਦ ਕਰਨ ਵਾਲਾ ਰਾਹ ਹੈਗਾ ਇੱਕ, ਅਤੇ ਆਪਣਾ ਵਧੀਆ ਭਵਿੱਖ ਸਵਾਰੋ, ਸਾਡਾ ਇਹੀ ਕਹਿਣਾ ਹੈ ਜੀ। ਇਸ ਸਾਡੇ ਰੋਲ ਦਾ ਇਹੀ ਮਕਸਦ ਸੀ ਵੀ ਬ ਨਸ਼ਿਆਂ ਵਿਰੁੱਧ ਕੋਈ ਲੜਾਈ ਲੜਨੀ, ਕਿਸੇ ਨੂੰ ਮੋਟੀਵੇਟ ਕਰਨਾ, ਲੋਕਾਂ ਨੂੰ ਮੋਟੀਵੇਟ ਕਰਨਾ, ਸਾਡਾ ਇਹੀ ਮਕਸਦ ਸੀਗਾ ਜੀ।
ਜਿਵੇਂ ਤੁਸੀਂ ਅੱਜ ਇਹਦੇ ਵਿੱਚ ਦਿਖਾਇਆ ਕਿ ਇੱਕ ਚਾਚੇ ਵੱਲੋਂ ਉਹਨਾਂ ਦੇ ਭਤੀਜੇ ਨੂੰ ਨਸ਼ੇ ਤੇ ਲਾਇਆ ਜਾਂਦਾ ਹੈ ਨਾ, ਰੀਅਲ ਦੇ ਵਿੱਚ ਵੀ ਇਦਾਂ ਦੇ ਬਹੁਤ ਘਟਨਾਵਾਂ ਘਟ ਰਹੀਆਂ ਨੇ।
ਹਾਂਜੀ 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 ਇਹ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ। ਕੋਈ ਆਪਣਾ ਦੋਸਤ ਨਸ਼ੇ 'ਤੇ ਲਾ ਰਿਹਾ, ਕੋਈ ਚਾਚਾ ਨਸ਼ੇ 'ਤੇ ਲਾ ਰਿਹਾ, ਕੋਈ ਤਾਇਆ ਨਸ਼ੇ 'ਤੇ ਲਾ ਰਿਹਾ, ਕੋਈ ਬੱਚਾ ਖੁਦ ਉਸ ਰਾਹ ਵੱਲ ਜਾ ਰਿਹਾ। ਅਤੇ ਸਾਡਾ ਇਹੀ ਕਹਿਣਾ, ਕਿਸੇ ਪਿੱਛੇ ਨਾ ਲੱਗੋ, ਆਪਣਾ ਭਵਿੱਖ ਸਵਾਰੋ, ਆਪਣਾ ਫਿਊਚਰ ਦੇਖੋ, ਕਿਸੇ ਪਿੱਛੇ ਨਾ ਲੱਗੋ, ਕਿਸੇ ਪਿੱਛੇ ਲੱਗ ਕੇ ਨਸ਼ੇ ਨਾ ਕਰੋ, ਆਪਣੀ ਜ਼ਿੰਦਗੀ ਬਰਬਾਦ ਨਾ ਕਰੋ, ਸਾਡਾ ਇਹੀ ਕਹਿਣਾ ਹੈ ਜੀ।
ਹਾਂਜੀ, ਸਾਡੇ ਨਾਲ ਚਾਚਾ ਜੀ ਮੌਜੂਦ ਆ ਜਿਨ੍ਹਾਂ ਨੇ ਚਾਚਾ ਜੀ ਦਾ ਕਿਰਦਾਰ ਨਿਭਾਇਆ। ਹਾਂਜੀ, ਕਿੱਦਾਂ ਲੱਗਿਆ ਕੰਮ ਕਰਕੇ?
ਬਹੁਤ ਵਧੀਆ ਲੱਗਿਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਭ ਨੂੰ ਜੋ ਕਿ ਇਸ ਚੈਨਲ ਤੇ ਆਏ ਨੇਗੇ। ਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਅੱਜ ਕੱਲ੍ਹ ਦੀ ਜੋ ਜਨਰੇਸ਼ਨ ਦੇ ਵਿੱਚ ਚੱਲ ਰਿਹਾ ਹੈਗਾ ਕਿ ਜਿਹੜਾ ਚਾਚਾ ਗਾ ਉਹ ਆਪਣੇ ਹੀ ਪਰਿਵਾਰ ਤੋਂ ਕਿਸੇ ਜ਼ਮੀਨ ਦੇ ਪਿੱਛੇ ਜਾਂ ਕੋਈ ਲੜਾਈ ਝਗੜੇ ਦੇ ਪਿੱਛੇ ਜੋ ਕਿ ਆਪਦੇ ਭਰਾ ਦੇ ਪੁੱਤਾਂ ਨੂੰ, ਬਲਕਿ ਧੀਆਂ ਨੂੰ ਵੀ ਉਸਦਿਆਂ ਨੂੰ ਨਸ਼ੇ ਵੱਲ ਲਾ ਰਿਹਾ। ਸੋ ਇੱਦਾਂ ਨਹੀਂ ਕਰਨਾ ਚਾਹੀਦਾ। ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਕੋਈ ਵੀ ਇਨਸਾਨ ਬਾਹਰ ਕੱਢਣਾ ਬਹੁਤ ਔਖਾ, ਕਿਉਂਕਿ ਉਹ ਮੌਤ ਦਾ ਇੱਕ ਰਾਹ ਹੁੰਦਾ ਗਾ। ਮੌਤ ਦੇ ਰਾਹ ਦੇ ਵਿੱਚੋਂ ਕਿਸੇ ਵੀ ਇਨਸਾਨ ਨੂੰ ਬਾਹਰ ਕੱਢਣਾ ਬਹੁਤ ਔਖਾ ਹੁੰਦਾ ਗਾ। ਉਸ ਨੂੰ ਪੁੱਛੋ ਜਿਸਦੇ ਪੁੱਤ ਲੱਗੇ ਹੋਏ ਨੇ ਨਸ਼ੇ ਦੇ ਉੱਤੇ, ਕਿਉਂਕਿ ਉਸ ਮਾਂ ਨੂੰ ਪੁੱਛੋ ਕਿ ਉਸ ਦੇ ਉੱਤੇ ਕੀ ਬੀਤਦੀ ਆ। ਸੋ ਪਲੀਜ਼ ਆਪਣੇ ਪਰਿਵਾਰ ਬਾਰੇ ਸੋਚੋ, ਆਪਣੇ ਫਿਊਚਰ ਬਾਰੇ ਸੋਚੋ ਕਿ ਤੁਸੀਂ ਕਿਸ ਰਾਹ ਵੱਲ ਜਾ ਰਹੇ ਹੋ, ਤੁਹਾਡੇ ਪੇਰੈਂਟਸ ਦਾ ਕੀ ਬਣੇਗਾ। ਸੋ ਪਲੀਜ਼ ਸੋਚਿਆ ਕਰੋ।
ਇਹ ਸੀਗੇ ਉਹਨਾਂ ਦੇ ਬ੍ਰਦਰ। ਜਦ ਨਸ਼ੇੜੀ ਨਸ਼ਾ ਕਰਕੇ ਉਹਨਾਂ ਦਾ ਭਰਾ ਘਰ ਆਉਂਦਾ ਤਾਂ ਉਹਨਾਂ ਬੰਨੀ ਉਹ ਘਰ ਦੇ ਹਾਲਾਤਾਂ ਨੂੰ ਦੇਖ ਕੇ, ਆਪਣੇ ਮਾਪਿਆਂ ਵੱਲ ਦੇਖ ਕੇ ਆਪਣੇ ਭਰਾ ਨੂੰ ਝਿੜਕਿਆ ਜਾਂਦਾ, ਵਰਜਿਆ ਜਾਂਦਾ। ਹਾਂਜੀ,
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੇ ਚਾਹੇ ਛੋਟੇ ਬ੍ਰਦਰ ਨੇ, ਚਾਹੇ ਵੱਡੇ ਬ੍ਰਦਰ ਨੇ, ਅਗਰ ਕੋਈ ਵਧੀਆ ਨਿਕਲਦਾ ਆਪਾਂ ਨੂੰ ਉਹਨਾਂ ਦੇ ਰਾਹ ਦੇ ਉੱਪਰ ਚੱਲਣਾ ਚਾਹੀਦਾ, ਨਾ ਕਿ ਕਿਸੇ ਦੂਸਰੇ ਪਿੱਛੇ ਲੱਗ ਕੇ ਜਾਂ ਕਿਸੇ ਦੇ ਆਂਢੀ ਗੁਆਂਢੀ ਪਿੱਛੇ ਲੱਗ ਕੇ ਅ, ਆਪਾਂ ਨੂੰ ਆਪਣੀ ਲਾਈਫ ਖਰਾਬ ਕਰਨੀ ਚਾਹੀਦੀ। ਆਪਾਂ ਨੂੰ ਆਪਣੇ ਪੇਰੈਂਟਸ ਬਾਰੇ ਸੋਚਣਾ ਚਾਹੀਦਾ ਕਿ ਆਪਣੀ ਮਾਂ ਆਪਣੇ ਲਈ ਕੀ ਕਰਦੀ ਹੈ। ਅਗਰ ਆਪਾਂ ਮਤਲਬ ਨਸ਼ੇ 'ਤੇ ਲੱਗ ਗਏ, ਕੀ ਉਹਨਾਂ 'ਤੇ ਬੀਤਦੀ ਆ, ਆਪਣਾ ਅ, ਜਿਹੜਾ ਫਾਦਰ ਆ ਉਹ ਆਪਣੇ ਬਾਰੇ ਕੀ ਸੋਚਦਾ। ਇਸ ਲਈ ਆਪਾਂ ਨੂੰ ਕਿਸੇ ਪਿੱਛੇ ਨਹੀਂ ਲੱਗਣਾ ਚਾਹੀਦਾ। ਅੱਜ ਕੱਲ੍ਹ ਲੋਕ ਜੈਲਸੀ ਦੇ ਚੱਕਰ ਦੇ ਵਿੱਚ ਆ ਕੇ ਲੋਕਾਂ ਨੂੰ ਨਸ਼ਿਆਂ 'ਤੇ ਲਗਾ ਰਹੇ ਨੇ, ਪਰ ਸ- ਹਰੇਕ ਕਿਸੇ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਕਿਸੇ ਪਿੱਛੇ ਨਹੀਂ ਲੱਗਣਾ ਚਾਹੀਦਾ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਸਾਡਾ ਇਹੀ ਮੈਸੇਜ ਸੀ। Thank you.
ਹਾਂਜੀ ਸਰ, ਕੀ ਕਹਿਣਾ ਚਾਹੋਗੇ?
हम तो बस यही कह रहे हैं, जो आज हम लोग किए हैं, आज एक ड्रामा के थ्रू आउट बहुत बड़ा मैसेज है इनको, यदि बंदा अपने रियल लाइफ में ले।
जो हर चीज़ होती है, फिल्में होती है या कोई नाटक होते हैं, वो सिर्फ काल्पनिक होते हैं, लोगों के मैसेज देते हैं, है ना?
हाँ जी, काल्पनिक होते हैं तो यही एक काल्पनिक रूप से है और हम लोग सोचते हैं कि सब अपने रियल लाइफ में इनको उतारे और जब रियल लाइफ में ले लेंगे तो उनका हो सकता है कहीं ना कहीं, चाहे वो हम हो या हमारे तरफ हमारे भाई हो, उनका फ्यूचर बन सकता है। तो आगे हमारे मैम डॉक्टर कुस्मिता हैं जो कि पीएचडी किए हुए हैं, उनका यही थॉट था जो तुम लोग ड्रग्स पे करो। ड्रग्स एक ऐसा चीज़ है, अभी ऐसा लहरता उभरता हुआ चीज़ है जो हर एक नौजवान जो है हमारे पंजाब हो या यूपी हो, बिहार हो, जिधर भी हो, तो वो ड्रग्स में जा रहे हैं, नशे की ओर जा रहे हैं, नशे की ओर जा रहे हैं। तो मैम ने ये बोले जो इस टॉपिक पे करो, हो सकता है अपना टॉपिक अच्छा होगा। तो आज हम लोग ने फर्स्ट प्राइज़ से संमाने गए हैं इधर।
ਬਹੁਤ ਵਧੀਆ। ਜਦੋਂ ਕਹਿੰਦੇ ਟੀਮ ਅੱਗੇ ਵੱਧਦੀ ਹੈ ਤਾਂ ਸਾਰੇ ਦੋਸਤ ਵੀ ਅੱਗੇ ਵੱਧਦੇ ਨੇ। ਸਾਡੇ ਨਾਲ ਉਹਨਾਂ ਦੇ ਦੋਸਤ ਵੀ ਨੇ ਜਿਨ੍ਹਾਂ ਨੇ ਇਸ ਅ, ਨਾਟਕ ਦੇ ਵਿੱਚ ਭਾਗ ਲਿਆ। ਆਪਾਂ ਗੱਲਬਾਤ ਕਰਦੇ ਉਹਨਾਂ ਨਾਲ ਵੀ। ਹਾਂਜੀ।
ਮੇਰਾ ਨਾਮ ਸ਼ਿੰਦਾ, ਮੈਂ ਮਾਲਵਾ ਕਾਲਜ ਨਰਸਿੰਗ ਆਫ ਤੋਂ ਪੜ੍ਹਦੀ ਹਾਂ। ਠੀਕ ਹੈ, ਸਾਨੂੰ ਐਮ ਡੀ ਸਰ ਜੋ ਸੁਸ਼ੀਲ ਬੰਸਲ ਨੇ ਬਹੁਤ ਮੋਟੀਵੇਟ ਕੀਤਾ ਅਤੇ ਕੁਸ਼ਮਿਤਾ ਮੈਮ ਨੇ ਬਹੁਤ ਮੋਟੀਵੇਟ ਕੀਤਾ। ਅਸੀਂ ਕਾਲਜ ਦੇ ਵਿੱਚ ਸਾਡੇ ਫੰਕਸ਼ਨ ਸੀ, ਅਸੀਂ ਉੱਥੇ ਕੀਤਾ ਤਾਂ ਸਾਨੂੰ ਮੈਮ ਨੇ ਮੋਟੀਵੇਟ ਕੀਤਾ ਕਿ ਆਪਾਂ ਪੰਦਰਾਂ ਅਗਸਤ 'ਤੇ ਵੀ ਇਹ ਨਾਟਕ ਕਰਨਾ। ਫਿਰ ਅਸੀਂ ਇਹ ਨਾਟਕ ਕੀਤਾ। ਤਾਂ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਕਿਸੇ ਨੂੰ ਵੀ ਨਸ਼ਿਆਂ 'ਚ ਨਹੀਂ ਪੈਣਾ ਚਾਹੀਦਾ। ਜਿੱਦਾਂ ਮੈਂ ਇੱਕ ਨਸ਼ੇੜੀ ਦਾ ਰੋਲ ਅਦਾ ਕੀਤਾ ਗਾ, ਠੀਕ ਹੈ, ਕਿ ਜਿੱਦਾਂ ਮੈਂ ਆਪਦੇ ਚਾਚੇ ਕੋਲ ਗਈ, ਉਹਨਾਂ ਨੇ ਮੈਨੂੰ ਹੈ ਨਾ ਨਸ਼ੇ 'ਤੇ ਲਾਇਆ, ਠੀਕ ਹੈ, ਅਤੇ ਮੈਂ ਐਂਡ 'ਤੇ ਆ ਕੇ ਮਰ ਗਈ, ਕਿਉਂਕਿ ਜਿਹੜੇ ਚਾਚੇ ਨੇ ਜ਼ਮੀਨਾਂ ਪਿੱਛੇ ਬਾ ਕਈ ਬਦਲਿਆਂ ਪਿੱਛੇ, ਜ਼ਮੀਨਾਂ ਪਿੱਛੇ ਆਪਣੇ ਹੀ ਚਾਚੇ ਭਤੀਜਿਆਂ ਨੂੰ ਮਾਰ ਦਿੰਦੇ ਨੇ। ਉਹਨਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਕਿਸੇ ਦੇ ਘਰ ਬਾਰੇ ਸੋਚਣਾ ਚਾਹੀਦਾ। ਸੋ ਇਹੀ ਬੇਨਤੀ ਆ ਕਿ ਕਿਸੇ ਨੂੰ ਕਿਸੇ ਦੇ ਪੁੱਤ ਨੂੰ ਨਸ਼ੇ 'ਤੇ ਨਹੀਂ ਲਾਉਣਾ ਚਾਹੀਦਾ। Thank you.
ਇਹ ਸੀਗੇ ਸਾਡੇ ਨਾਲ ਮਾਲਵਾ ਕਾਲਜ ਦੇ ਬੱਚੇ, ਜਿਨ੍ਹਾਂ ਨੇ ਬਹੁਤ ਹੀ ਕਾਫੀ ਵਧੀਆ ਪਰਫਾਰਮੈਂਸ ਕੀਤੀ ਆ। ਇਹਨਾਂ ਦਾ ਵੀ ਸਭ ਦਾ ਇਹੀ ਵਾਰ-ਵਾਰ ਕਹਿਣਾ ਗਿਆ ਕਿ ਨਸ਼ਾ ਤੋਂ ਹਮੇਸ਼ਾ ਦੂਰ ਰਹਿਣਾ ਚਾਹੀਦਾ। ਜਿਵੇਂ ਅਸੀਂ ਤੁਹਾਨੂੰ ਇਹਨਾਂ ਸਾਰਿਆਂ ਨਾਲ ਮਿਲਾਇਆ, ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਖਬਰ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।